ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬਠਿੰਡਾ ਦੇ ਅਮਰੀਕ ਸਿੰਘ ਰੋਡ ਦੇ ਉੱਪਰ ਇੱਕ ਸਕੂਟਰੀ ਸਵਾਰ ਨੌਜਵਾਨ ਦੇ ਪਾਸੋਂ ਕਾਰ ਸਵਾਰ ਨਿਹੰਗ ਸਿੰਘ ਦੇ ਬਾਣੇ ਵਿੱਚ ਆਏ ਲੁਟੇਰੇ ਵੱਲੋਂ 20 ਲੱਖ ਰੁਪਏ ਦੀ ਲੁੱਟ ਦੀ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਲੁੱਟ ਖੋਹ ਦੀ ਵਾਰਦਾਤ ਦੇ ਮੌਕੇ ਉੱਤੇ ਪਹੁੰਚੀ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੁਲਿਸ ਇੱਕ ਤੌਰ ਤੇ ਬਾਜ਼ਾਰ ਵਿੱਚ ਛਾਉਣੀ ਤਰ੍ਹਾਂ ਤਬਦੀਲ ਹੋ ਕਰ ਦਿੱਤਾ ਗਿਆ ਹੈ। ਇਸ ਮੌਕੇ ਤੇ ਮੌਜੂਦ ਲੋਕਾਂ ਨੇ ਗਵਾਹ ਦੱਸਿਆ ਕਿ ਕਾਰ ਵਿੱਚ ਆਏ ਸਵਾਰ ਹੋ ਕੇ ਆਏ ਚਾਰ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਲੁਟੇਰਿਆਂ ਵੱਲੋਂ ਪਹਿਲਾਂ ਸਕੂਟਰੀ ਚਾਲਕ ਦੀ ਗੱਡੀ ਮਾਰੀ ਗਈ, ਜਿਸ ਤੋਂ ਬਾਅਦ ਸਕੂਟਰੀ 'ਤੇ ਸਵਾਰ ਲੜਕਾ ਸਾਈਡ ਤੇ ਹੋ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਨਿਹੰਗ ਸਿੰਘ ਦੇ ਬਾਣੇ ਪਾਸੋਂ ਲੁਟੇਰਿਆਂ ਨੇ 20 ਲੱਖ ਰੁਪਏ ਨੌਜਵਾਨ ਦੇ ਪਾਸੋਂ ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਹਾਲਾਂਕਿ ਮੌਕੇ ਜਾਂਚ ਕਰਨ ਦੇ ਲਈ ਐਸਪੀ ਸਿਟੀ ਮੌਕੇ ਤੇ ਪਹੁੰਚੇ ਹਨ, ਜਿਸ ਦੌਰਾਨ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਇਸ ਸੰਬੰਧੀ ਸੂਚਨਾ ਮਿਲੀ ਤੇ ਉਸ ਜਾਂਚ ਕਰਨ ਦੇ ਲਈ ਪਹੁੰਚੇ ਹਨ। ਮੁੱਢਲੀ ਤਫਤੀਸ਼ ਵਿੱਚ ਇਹ ਵੀ ਪਤਾ ਲੱਗਿਆ ਹੈ ਕਿ ਇਹ ਨਿਹੰਗ ਸਿੰਘ ਬਾਣੇ ਵਿੱਚ ਆਏ ਲੁਟੇਰੇ, ਜਿਨ੍ਹਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ, ਵੱਖੋ ਵੱਖ ਐਂਗਲਾਂ ਉਹਨਾਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਮੁਦਈ ਦੱਸਣ ਮੁਤਾਬਕ 20 ਲੱਖ ਰੁਪਏ ਦੀ ਲੁੱਟ ਦੀ ਵਾਰਦਾਤ ਦੱਸੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੁਲਿਸ ਮੁਲਾਜ਼ਮ ਦੇ ਨਾਲ ਨਜ਼ਰ ਆ ਰਹੇ ਹਨ ਲੋਕ ਖੜੇ, ਕਿਉਂਕਿ ਇਸ ਘਟਨਾ ਦੇ ਨਾਲ ਇੱਕ ਸਹਿਮ ਦਾ ਤੇ ਦਹਿਸ਼ਤ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ ਹੈ, ਕਿਉਂਕਿ ਹੋ ਰਹੀਆਂ ਰੋਜ਼ ਲੁੱਟ ਵਾਰਦਾਤਾਂ ਜਾਂ ਗੋਲੀਆਂ ਚੱਲ ਰਹੀਆਂ ਹਨ ਵਪਾਰੀ ਦੇ ਨਜ਼ਰ ਦੇਖਦੇ ਹੋਏ ਲੋਕਾਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲੀਆ ਨਿਸ਼ਾਨ ਪੈਦਾ ਹੋ ਰਹੇ ਹਨ, ਕਿਉਂਕਿ ਜਿੱਥੇ ਦੇਖਦੇ ਹੀ ਪੁਲਿਸ ਮੁਲਾਜ਼ਮ ਪਰ ਕਾਰਵਾਈਆਂ ਵੀ ਵੱਡੀ ਕਰਦੇ ਨਜ਼ਰ ਆਉਂਦੇ ਹਨ, ਪਰ ਇਹ ਚੀਜ਼ਾਂ ਦੇ ਨਾਲ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦੇ ਨਜ਼ਰ ਆਉਂਦੇ ਹਨ। ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਹਨ ਦਿਨ ਦਿਹਾੜੇ, ਤਾਂ ਇੱਕ ਆਪਣੇ ਆਪ ਦੇ ਵਿੱਚ ਸਵਾਲ ਪੈਦਾ ਹੁੰਦੇ ਨਜ਼ਰ ਆਉਂਦੇ ਹਨ।
ਸ਼ਰਟ ਵਾਲਾ ਤਾਂ ਬਚ ਹੀ ਗਿਆ, ਉਹ ਕਾਲੀ ਸ਼ਰਟ ਵਾਲਾ ਤਾਂ।
ਨਹੀਂ, ਕਿਤੋਂ ਮੋਟਰਸਾਈਕਲ ਤੇ ਆਏ ਸੀ ਬੰਦੇ?
ਉਹ ਯੈਲੋ ਗੱਡੀ ਸੀ ਉਹਨਾਂ ਕੋਲ, ਪੁਰਾਣੀ ਨਹੀਂ ਚੱਲਦੀ ਮਹਿੰਦਰਾ ਦੀ ਗੱਡੀ ਯੈਲੋ।
ਅੱਛਾ ਜੀ।
ਉੱਚੀ ਜੀ। ਉਹ ਮੁੰਡਾ ਗਲੀ ਤੋਂ ਵੜ ਗਿਆ, ਨਿਕਲ ਗਿਆ। ਕਾਫੀ ਜਦੋਂ ਉਹਨਾਂ ਨੇ ਫਾਇਰ ਕੱਢਣ ਲੱਗੇ, ਭੱਜ ਗਏ। 4:47 ਮਿੰਟ ਦੀ ਗੱਲ ਆ।
ਤੇ ਮਾੜਾ ਜਿਹਾ ਦੱਸ ਦਿਓ, ਕੀ ਗੱਲ ਕੀ ਹੋਈ ਹੈਗੀ?
ਭਾਜੀ, ਤੁਹਾਡਾ ਪਾਰਟਨਰ ਹੈ ਇਹ?
ਨਹੀਂ, ਤੁਹਾਨੂੰ ਮਾੜਾ ਜਿਹਾ।
ਤੁਹਾਡਾ ਬ੍ਰਦਰ ਹੈ ਵੀ?
ਨਹੀਂ, ਨਹੀਂ, ਇਹ ਮੇਰੇ ਭੂਆ ਜੀ ਦਾ ਪੋਤਾ ਹੈ ਜੀ, ਪਰ ਮੈਨੂੰ ਵੀ ਗੱਲ ਦਾ ਨਹੀਂ ਪਤਾ, ਮੈਂ ਸਾਰੀ ਗੱਲ ਕਰ ਰਿਹਾ।
ਅੱਛਾ, ਕਾਹਦਾ ਕੰਮ ਕਾਹਦਾ ਤੁਹਾਡਾ?
ਮੈਂ ਬਾਹਰ ਰਹਿਣਾ ਜੀ।
ਕਾਹਦੀ ਪੇਮੈਂਟ ਸੀਗੀ ਜਿਹੜੀ ਤੁਹਾਨੂੰ ਦੇਣੀ ਸੀ?
ਇਹ ਆਪਾਂ ਮੰਨ ਲਓ ਵੀ ਆਪਣੇ ਮਿੱਤਰ ਪਿਆਰੇ ਹੈ, ਉਹਨਾਂ ਤੋਂ।
ਬਾਈ ਜੀ, ਤੇ ਕਹਿਣ ਤੋਂ ਬਹੁਤ ਵੱਡੀ ਰਕਮ ਜੋ ਖੋਹ ਕੇ ਲੈ ਗਏ ਨੇ, ਇਹਦਾ ਕਹਿਣ ਦਾ ਇਹ ਹੈ।
ਵੀਰ ਜੀ, 20 ਕੁ ਲੱਖ ਰੁਪਏ ਸੀਗਾ।
20 ਲੱਖ।
ਜੀ, ਜਿਹੜੀ ਪੇਮੈਂਟ ਸੀਗੀ ਵੀਰੇ, ਮੈਂ ਸਾਰਾ ਹੁਣ ਪੁੱਛ ਕੇ ਤੁਹਾਨੂੰ ਸਾਰਾ ਕੁਝ ਦੱਸਦਾ, ਰੁਕ ਜਾਓ।
ਠੀਕ ਹੈ, ਹੈ ਤਾਂ ਅਮਾਉਂਟ ਵੱਡੀ ਹੈ ਨਾ?
ਉਹ ਕੋਈ ਜ਼ਿਆਦਾ ਵੱਡੀ ਨਹੀਂ, ਉਹਦਾ ਆਪਾਂ ਸਾਰਾ ਵੇਰਵਾ ਦੇ ਦਾਂਗੇ।
ਠੀਕ ਹੈ ਵੀਰ।
ਉਹਨਾਂ ਨੇ ਸਕੂਟਰੀ ਵਿੱਚ ਮਾਰੀ ਨਿਹੰਗਾਂ ਨੇ, ਚਾਰ ਨਿਹੰਗ ਸੀ ਬਈ।
ਅੱਛਾ।
ਯੈਲੋ ਗੱਡੀ ਸੀ, ਪਿੱਛੇ ਸਟਿੱਕਰ ਲੱਗਿਆ ਬਜਰੰਗ ਬਲੀ ਦਾ, ਬਲੈਕ ਤੇ orange।
ਅੱਛਾ। ਅੱਛਾ।
ਜਦੋਂ ਉਹਨਾਂ ਨੇ ਫਾਇਰ ਜਾਂ ਕੱਢਣ ਲੱਗੇ, ਕਰੀਮ ਕਲਰ ਦੀ ਗੱਡੀ ਸੀ, ਉਹ ਗਲੀ 'ਚ ਵੜ ਗਿਆ ਮੁੰਡਾ।
ਕਰੀਮ ਕਲਰ ਦੀ। ਹਾਂ।
ਜਿਹੜੇ ਦੋ ਜਣੇ ਸੀ, ਉਹਨੇ ਚਾਬੀ ਖੋਹ ਕੇ ਲੈ ਗਏ, ਨਾਲ ਬੈਗ ਖੋਹ ਕੇ ਲੈ ਗਏ। ਉਹ 'ਚ
ਇਹ ਜਿਸ ਤੋਂ ਲੁੱਟ ਹੋਈ ਆ, ਉਹ ਕਿਸ ਤੇ ਸੀਗਾ?
ਸਕੂਟਰੀ ਤੇ ਸੀ।
ਕਿੰਨੇ ਬੰਦੇ ਸੀਗੇ ਉਹ?
ਦੋ ਜਣੇ ਬਈ ਵਿੱਚ, ਉਹ ਚਾਰ ਜਣੇ ਸੀ ਬਾਈ।
ਤੇ ਉਹ ਚਾਰ ਸੀ ਹੈਂ? ਕਿੰਨੇ ਵਜੇ ਦੀ ਘਟਨਾ ਹੈ?
ਇਹ 4 ਵੱਜ ਕੇ 42 43 ਮਿੰਟ ਹੋਏ ਸੀ ਬਾਈ।
4:45 ਵਜੇ।
ਅੱਛਾ, ਉਹ ਪਿੱਛੇ ਆ ਰਹੇ ਸੀਗੇ ਕਿ ਅਚਾਨਕ ਇਹੀ ਜਿਹੀ ਗੱਡੀ ਸੀ?
ਪਿੱਛੋਂ ਪਿੱਛੋਂ ਆਏ ਦੀ ਗੱਡੀ ਸੀ, ਜਮਾ ਸੇਮ ਸੇਮ ਗੱਡੀ ਸੀ।
ਕਿੱਧਰ ਨੂੰ ਭੱਜੇ ਫਿਰ ਉਹ?
ਅੱਛਾ, ਪਿੱਛੋਂ।
ਸਿੱਧਾ ਗਏ ਆ ਬਾਈ, ਜਮਾ ਗੋਨਿਆਣਾ ਰੋਡ ਨੂੰ ਮੁੜ ਗਏ।
ਵੈਪਨ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਛੋਟਾ ਜਿਹਾ ਸੀ ਕੱਟਾ ਆ।
ਅੱਛਾ, ਇਹ ਕਿਹੜਾ ਰੋਡ ਹੈ ਜੀ, ਕਿਹੜਾ ਏਰੀਆ ਹੈ?
ਇਹ ਮੜਕ ਸਿੰਘ ਰੋਡ ਹੈ ਜੀ।
ਤੇ
ਅੱਛਾ, ਉਹ ਪਿੱਛੋਂ ਹੀ ਆ ਰਹੇ ਸੀਗੇ ਉਹ?
ਪਿੱਛੋਂ ਪਿੱਛੋਂ ਉਹਨਾਂ ਨੇ।
ਜਿਹੜੇ ਵਿਅਕਤੀ ਤੋਂ ਪੇਮੈਂਟ ਹੋਈ ਆ, ਉਹ ਪੁਲਿਸ ਨੂੰ ਦੱਸਿਆ ਉਸਨੇ ਪੇਮੈਂਟ ਸੀਗੀ ਉਹ?
ਹਾਂਜੀ ਦੱਸਿਆ, ਹਾਂਜੀ ਦੱਸਿਆ, 20 ਲੱਖ ਕਹਿ ਰਹੇ।
ਕਿੰਨੀ ਪੇਮੈਂਟ ਦੱਸੀ? ਉਹ ਆ ਰਿਹਾ। ਕਾਹਦਾ ਕੰਮ ਹੈ ਪਤਾ ਹੈ?
ਬੈਗ ਸੀ ਬਲੈਕ ਕਲਰ ਦਾ, ਪਲਾਈਵੁੱਡ ਦਾ ਕੰਮ ਸੀ ਉਹਨਾਂ ਦਾ, ਮੁੰਡੇ ਲੱਗੇ ਹੋਏ ਸੀ।
ਕਾਹਦਾ ਕੰਮ ਹੈ? ਹਾਂ, ਹੋਰ ਮਾਰਾ। ਓਕੇ।
ਮੈਂ ਲੱਕੀ ਬਾਂਸਲ ਜੀ।
ਕੀ ਗੱਲ ਕੀ ਹੋਈ ਹੈ?
ਕੁਛ ਨਹੀਂ ਤਾਂ ਆਪ ਇੱਥੇ ਪਤਾ ਲੱਗਾ ਕੋਈ ਗੱਲ, ਪਤਾ ਨਹੀਂ ਲੱਗਾ ਕੀ ਗੱਲ ਕੀ ਹੈ ਸਾਨੂੰ।
ਨਹੀਂ, ਕਹਿੰਦੇ ਲੁੱਟ ਹੋਈ ਹੈ, ਕਿਸ ਚੀਜ਼ ਦੀ ਹੈ?
ਨਹੀਂ ਬੇੜੀ, ਸਾਨੂੰ ਹਜੇ ਕੁਛ ਨਹੀਂ ਪਤਾ, ਆਪ ਖੜੇ ਹੀ ਆੜੇ ਹੋਏ ਆ। ਤੁਸੀਂ
ਤੁਹਾਡੇ ਬੰਦੇ ਤੋਂ ਹੋਈ ਹੈ?
ਉਹਨਾਂ ਦੇ ਬੰਦ ਹੋਈ ਹੈ ਗੱਡੀ।
ਅੱਛਾ ਅੱਛਾ।
ਮੇਰੇ ਤੋਂ ਪੇਮੈਂਟ ਲੈ ਕੇ ਆਏ ਹੋ ਬਸ।
ਪੇਮੈਂਟ ਕਿੰਨੀ ਸੀਗੀ?
20 ਜੀ।
20 ਲੱਖ। ਕਿੱਥੇ ਦੇਣੀ ਸੀ ਅੱਗੇ ਪੇਮੈਂਟ?
ਉਹਨੂੰ ਉਸ ਪੈਸੇ ਨੂੰ ਦੇਣੀ ਸੀ ਜੀ।
ਅੱਛਾ ਅੱਛਾ, ਚਲੇ ਚਲੋ।
ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਪਤਾ ਉਹਨੂੰ।
ਤੇ ਕੀ ਮਾਮਲਾ ਪੂਰਾ?
ਇਹ ਥੋੜੀ ਦੇਰ ਪਹਿਲਾਂ, 10-15 ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਸਕੂਟੀ ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ 20 ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਤੋਂ ਫਰਾਰ ਹੋ ਗਏ। ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼।
ਇਹਨਾਂ ਨੇ ਕੁਝ ਦੱਸਿਆ ਵੀ ਕਿੱਦਾਂ ਦੇ ਬੰਦੇ ਸੀ, ਕੀ ਹੁਲੀਆ ਸੀ, ਕੁਝ ਦੱਸਿਆ ਉਹਨਾਂ ਨੇ?
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ? ਕੌਣ ਕੌਣ?
ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ, ਉਹਨਾਂ ਨੇ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰਦੇ ਹਾਂ।
ਸਰ, ਐਡੀ ਵੱਡੀ ਰਕਮ ਲੈ ਕੇ ਜਾ ਰਹੇ ਸੀਗੇ, ਕਢਾ ਕੇ ਲੈ ਕੇ ਆਏ ਸੀ ਜਾਂ ਕਿਸੇ ਨੂੰ ਦੇਣ ਚੱਲੇ ਸੀ?
ਸਰ, ਗੱਡੀ ਕਿਹੜੀ ਸੀ? ਗੱਡੀ ਕਿਹੜੀ ਸੀ?
ਕੀ ਆ ਪੂਰਾ ਮਾਮਲਾ?
ਇਹ ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਪੁਆਇੰਟ।
ਸਰ, ਗੱਡੀ ਕਿਹੜੀ ਸੀਗੀ?
ਇਹ ਇਕੱਲਾ ਹੀ ਸੀ?
ਕੀ ਕਿੰਨੇ ਜਣੇ ਸੀਗੇ?
ਉਹਦੇ ਬਾਰੇ ਜਿਹੜਾ ਹੈਗਾ ਜੀ ਕਲੀਅਰ ਕਰਦੇ ਆ ਕਿਉਂਕਿ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ।
ਅੱਛਾ, ਇੱਕ ਜਾਣਾ ਸੀ ਜਾਂ ਦੋ ਜਾਣੇ ਸੀ?
ਉਹ ਸਾਰੀ ਜਿਹੜੀ ਹੈਗੀ ਚੀਜ਼ ਇਹਨਾਂ ਨੂੰ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ, ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ ਹੋ ਜਾਊਗਾ।
ਕੋਈ ਪਹਿਰਾਵੇ ਬਾਰੇ ਵੀ ਕਿਸ ਤਰ੍ਹਾਂ?
ਸਰ, ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਵੈਪਨ ਵੀ ਸੀ ਉਹਦੇ ਕੋਲੇ, ਇਸ ਤਰ੍ਹਾਂ ਕੁਝ?
ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਕੋਲ ਸੀਗਾ, ਬਟ ਸਾਰੀ ਚੀਜ਼ਾਂ ਇਹ ਜਾਂਚ ਦੇ ਵਿਸ਼ਾ ਨੇ, ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਜਿਹੜੀ ਹੈਗੀ ਹੈ ਫਰਦਰ ਅੱਗੇ ਕਾਰਵਾਈ।
ਜਿਨ੍ਹਾਂ ਤੋਂ ਪੇਮੈਂਟ ਹੋਈ ਆ, ਉਹ ਕਿੰਨੇ ਵਿਅਕਤੀ ਜਾ ਰਹੇ ਸੀਗੇ?
ਉਹ ਦੋ ਜਣੇ ਸੀਗੇ।
ਕਿੱਧਰ ਨੂੰ ਜਾਣਾ ਸੀ ਉਹਨਾਂ ਨੇ, ਕਿੱਧਰ ਪੇਮੈਂਟ?
ਇਹ ਅੱਗੇ ਆਪਣੇ ਜੁਝਾਰ ਸਿੰਘ ਨਗਰ ਵੱਲ ਨੂੰ ਜਾਣਾ ਸੀਗਾ ਇਹਨਾਂ ਨੇ।
ਐਸਪੀ ਸਾਹਿਬ, ਇਹਨਾਂ ਨੇ ਜਿਹੜੇ ਲੁੱਟਣ ਵਾਲੇ ਨੇ ਉਹਨਾਂ ਦੇ ਪਹਿਰਾਵੇ ਬਾਰੇ ਵੀ ਕੁਝ ਇਹਨਾਂ ਨੇ ਦੱਸਿਆ ਵੀ ਕਿੱਦਾਂ ਦਾ ਪਹਿਰਾਵਾ ਸੀ?
ਇਹ ਤਾਂ ਕਹਿੰਦੇ ਇੱਕ ਬਾਣੇ 'ਚ ਸੀਗੇ। ਬਾਕੀ ਜਿਹੜਾ ਹੈਗਾ, ਜਿੰਨਾ ਤੱਕ ਬੰਦੇ ਦੇਖੋ ਜੇ ਫੜੇ ਨਹੀਂ ਜਾਂਦੇ, ਉਹ ਬੰਦਾ ਉਹਨਾਂ ਕੋਲ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਮੈਂਟ ਕਰਨਾ ਵਾਜਬ ਨਹੀਂ ਹੋਊਗਾ।
ਠੀਕ ਹੈ, thank you, thank you.